ਪਣੀ ਕਿਨਾਂ ਗਏ ਦਰਜੀਤ ਸਿੰਘ ਜੀ ਪਿੰਡ ਜਵੰਦਾ ਕਲਾਂ ਦੇ ਅੜਾ ਫੌਜ ਦੇ ਨੌਜਵਾਨ ਦੀ ਜਿਹੜੀ ਬਹੁਤ ਹੋਈ ਹੈ ਕੀ ਗੱਲਬਾਤ ਹੋਈ ਹੈ ਇਹ ਜੀ ਡਿਊਟੀ ਤੇ ਹੀ ਤੇ ਇਹਨਾਂ ਨੂੰ ਹਾਰਟ ਅਟੈਕ ਆ ਗਿਆ ਜਿਹਦੇ ਨਾਲ ਪਰਿਵਾਰ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ ਕਿਉਂਕਿ ਚਾਰ ਭੈਣਾਂ ਦਾ ਇਕੱਲਾ ਇਕੱਲਾ ਭਰਾ ਜਿਹਦੇ ਬੱਚੇ ਵਿਚਾਰੇ ਇੱਕ 7 ਮਹੀਨੇ ਦਾ ਬੇਟਾ ਤੇ ਇੱਕ 2 ਸਾਲ ਦਾ ਬੇਟਾ ਤੇ ਇਹਨਾਂ ਦੇ ਫਾਦਰ ਸਾਹਿਬ ਉਹ ਪਹਿਲਾਂ ਹੀ ਐਕਸਪਾਇਰ ਹੋ ਚੁੱਕੇ ਇਸ ਪਰਿਵਾਰ ਤੇ ਇੰਨਾ ਦੁੱਖਾਂ ਦਾ ਭਾਰ ਟੁੱਟਿਆ ਵੀ ਆ 6-7 ਮਹੀਨੇ ਦੇ ਵਿੱਚ ਵਿੱਚ ਪਰਿਵਾਰ ਦੇ ਤਿੰਨ ਜੀਆਂ ਦੀ ਡੈਥ ਹੋ ਗਈ। ਤੇ ਹੁਣ ਜਿਹੜੀ ਉਹਨਾਂ ਦੀ ਮਾਤਾ ਆ ਉਹ ਵੀ ਵਿਚਾਰੀ ਬਜ਼ੁਰਗ ਆ। ਉਹਨਾਂ ਦੇ ਵੀ ਬੱਲੇ ਕੁਛ ਨਹੀਂ ਹੈਗਾ ਤੇ ਛੋਟੇ ਬੱਚੇ ਛੱਡ ਕੇ ਤੇ ਘਰ ਵਾਲੀ ਛੱਡ ਕੇ ਸੰਸਾਰ ਤੋਂ ਚਲੇ ਗਿਆ ਜੀ। ਕੀ ਨਾਂ ਸੀ ਨੌਜਵਾਨ ਦਾ ਤੁਹਾਡਾ ਕੀ ਨਾਂ ਸੀ? ਗਗਨਦੀਪ ਸਿੰਘ ਜੀ। ਮੇਰੇ ਚਾਚਾ ਜੀ ਦਾ ਬੇਟਾ ਸੀਗਾ ਜੀ। ਕੀ ਮਰਜ਼ੀ ਕਰਦੇ ਸੀਗਾ? ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਇਸ ਪਰਿਵਾਰ ਦੀ ਜਿਹੜੀ ਮਦਦ ਕੀਤੀ ਜਾਵੇ। ਇਹ ਸਭ ਬੱਚੇ ਜਿਹੜੇ ਆ ਇਹਨਾਂ ਨੂੰ ਪਾਲਣ ਪੋਸਣ ਵਾਸਤੇ ਸਰਕਾਰ ਜੋ ਵੀ ਇਹਦੀਆਂ ਸਰਕਾਰੀ ਸਹੂਲਤਾਂ ਬਣਦੀਆਂ ਪੰਜਾਬ ਸਰਕਾਰ ਵੱਲੋਂ ਵੀ ਤੇ ਸੈਂਟਰ ਗਵਰਨਮੈਂਟ ਵੱਲੋਂ ਵੀ ਉਹ ਪਰਿਵਾਰ ਦੇ ਨੂੰ ਦਿੱਤੀਆਂ ਜਾਣ ਤਾਂ ਕਿ ਪਰਿਵਾਰ ਆਪਣਾ ਜਿਹੜਾ ਬੱਚੇ ਉਹ ਪਾਲਣ ਪੋਸਣ ਕਰ ਸਕਣ ਕਿਉਂਕਿ ਬਹੁਤ ਛੋਟੇ ਬੱਚੇ ਆ ਕੋਈ ਪਰਿਵਾਰ ਦੇ ਵਿੱਚ ਕਪਉਣ ਵਾਲਾ ਨਹੀਂ ਰਹਿ ਗਿਆ ਪਰਿਵਾਰ ਨੂੰ ਸਾਬਣ ਵਾਲਾ ਨਹੀਂ ਰਹਿ ਗਿਆ ਕਿਉਂਕਿ ਇੱਕ ਉਹਨਾਂ ਦੀ ਮਾਤਾ ਉਹ ਵੀ ਬਜ਼ੁਰਗ ਹੈ ਕਿੰਨੀ ਉਮਰ ਦੀ ਹੋਦੀ 9 ਜਵਨ ਕਰੀਬ 29 ਸਾਲ ਦੀ ਉਮਰ ਸੀਗੀ ਤੋ ਕਹ ਲਿਆ ਗਿਆ ਮੇਰਾ ਨਾ ਅਗਰਦੀਪ ਕਿਹੜਾ ਪਿੰਡ ਹੈ ਜੀ ਇਹ ਜਵਨ ਦੇ ਕਲਾ ਪਿੰਡ ਉਹਦੇ ਲੋਜੋਂ ਦੀ ਡੈਥ ਹੋਈ ਜਾ ਮੇਰਾ ਹਸਬੰਦ ਸੀ ਆ ਡਿਊਟੀ ਪਰ ਟੈਵ ਹੋ ਗਿਆ ਮਨ ਕੋ ਕਿਤੋਂ ਡਿਊਟੀ ਸੀ ਲਾ ਜੀ ਉਹਨਾਂ ਦੀ ਅੰਬਾਲੇ ਸੀ ਡਿਊਟੀ ਕਿੰਨਾ ਚਿਰ ਹੋ ਗਿਆ ਅੰਬਾਲੇ 11 ਸਾਲ

ਕੱਲੇ ਸੀ ਚੋਂ ਪੈਣਾ ਦਾ ਕੱਲਾ ਪਾਈ ਸੀ ਹਕ ਐ ਮੈਂ ਮਿਨਿਸਟਰ ਲਾਲਜੀਤ ਸਿੰਘ ਭੁੱਲਰ ਦਾ ਪੀਏ ਦਿਲਬਖ ਸਿੰਘ ਮਾਰਕੀਟ ਕਮੇਟੀ ਚੇਅਰਮੈਨ ਹਰੀਕੇ ਕੀ ਕਹਿਣਾ ਚਾਹੋਗੇ ਜਵੰਦਾ ਕਹਾਂ ਦਾ ਜਿਹੜਾ ਫੌਜ ਦਾ ਜਵਾਨ ਸੀ ਉਹ ਇਨਾ ਤਰਵਾ ਦੇ ਨਾਲ ਦੁੱਖਾਂ ਜਗਾਣਾ ਪਹੁੰਚਿਆ ਬੜੀ ਦੁਖਦਾਈ ਜਿਹੜੋਂ ਸੁਣ ਕੇ ਇੱਕ ਨਾਇਕ ਗਗਨਦੀਪ ਸਿੰਘ ਫੌਜ ਦੇ ਵਿੱਚ 67 ਇੰਜੀਨੀਅਰ ਚ ਡਿਊਟੀ ਕਰਦੇ ਸੀ ਤੇ ਜਦੋਂ ਸੁਣਿਆ ਕਿ ਉਹਨਾਂ ਦੀ ਅਟੈਕ ਨਾਲ ਉੱਥੇ ਮੌਤ ਹੋ ਗਈ ਆ ਬੜਾ ਦੁੱਖ ਲੱਗਾ ਕਿਉਂਕਿ ਇਸ ਪਰਿਵਾਰ ਨੂੰ ਪਹਿਲਾਂ ਹੀ ਬੜਾ ਘਾਟਾ ਪਿਆ ਕਿਉਂਕਿ ਫਾਦਰ ਜੀ ਕੁਝ ਸਮਾਂ ਪਹਿਲਾਂ ਚਲੇ ਗਏ ਪਿੱਛੇ ਚਾਰ ਭੈਣਾਂ ਇਕੱਲਾ ਇਕੱਲਾ ਭਰਾ ਵਗੈ ਗਗਨਦੀਪ ਸਿੰਘ ਕਿਉਂਕਿ ਕਈ ਵਾਰ ਜਦੋਂ ਇਸ ਤਰ੍ਹਾਂ ਪਰਿਵਾਰਾਂ ਦੇ ਵਿੱਚ ਪਹਿਲਾਂ ਹੀ ਜੀ ਗਏ ਹੁੰਦੇ ਆ ਤੇ ਇੱਕੇ ਪਰਿਵਾਰ ਤੇ ਡੋਰ ਰੱਖੀ ਹੁੰਦੀ ਆ ਤੇ ਗਗਨਦੀਪ ਦੇ ਸਿਰ ਤੇ ਸਾਰਾ ਪਰਿਵਾਰ ਸੀ ਕਿਉਂਕਿ ਫੌਜ ਵਿੱਚ ਸਰਵਿਸ ਕਰਦੇ ਸੀ ਬੜੀਆਂ ਆਸਾਂ ਸੀ ਅੱਜ ਭੈਣਾਂ ਨੂੰ ਕਿਉਂਕਿ ਭੈਣਾਂ ਦਾ ਤੇ ਇਹੋ ਹੁੰਦਾ ਵਾ ਕਿ ਸਾਡਾ ਵੀਰ ਕਦਮ ਉਹ ਕਰੇ ਤੇ ਇਹ ਨਹੀਂ ਸੀ ਪਤਾ ਕੁਝ ਸਮਾਂ ਪਹਿਲਾਂ ਜਦੋਂ ਦਾਦੀ ਜੀ ਅਕਾਲ ਚਰਨਾ ਨ ਕਰ ਗਏ ਉਹਨਾਂ ਦਾ ਕਰਕੇ ਆਏ ਸੀ ਤੇ ਇਹਨਾਂ ਨੂੰ ਨਹੀਂ ਸੀ ਪਤਾ ਕਿ ਹੁਣ ਗਗਨਦੀਪ ਸਿੰਘ ਖੁਸ਼ੀਆਂ ਨਾ ਕਰਿਆਊਗਾ ਕਿ ਚਾਹ ਉਹਨਾਂ ਦੀ ਜਨ ਮੌਤ ਬਣ ਕੇ ਕਰਿਆਊਗਾ ਤੇ ਜਦੋਂ ਪਤਾ ਲੱਗਾ ਕੈਪਟਨ ਮੰਤਰੀ ਲਾਲਜੀਤ ਸਿੰਘ ਭੁੱਲਰ ਨੂੰ ਉਹ ਵੀ ਆ ਰਹੇ ਸੀ ਉਹ ਆਪਣੇ ਕੁਝ ਸਮਾਂ ਥੋੜਾ ਆਪਣੇ ਲੇਟ ਹੋ ਗਿਆ ਉਹ ਨਹੀਂ ਆਪਣੇ ਸੰਸਕਾਰ ਤੇ ਪਹੁੰਚ ਕੇ ਔਰ ਦੱਸਦੀ ਜਿਤਨਾ ਉਹਨਾਂ ਨੇ ਕਿਹਾ ਕਿ ਤੁਸੀਂ ਉੱਥੇ ਪਰਿਵਾਰ ਦੇ ਨਾਲ ਦੁੱਖ ਕਰਨਾ ਬਾਕੀ ਜੋ ਵੀ ਗਗਨਦੀਪ ਸਿੰਘ ਦਾ ਚਲੋ ਅਸੀਂ ਗਗਨਦੀਪ ਸਿੰਘ ਨੂੰ ਨਹੀਂ ਮੋੜ ਸਕਦੇ ਪਰਿਵਾਰ ਨੂੰ ਨਹੀਂ ਦੇ ਸਕਦੇ ਪਰ ਪਰਿਵਾਰ ਨੂੰ ਅਸੀਂ ਜੋ ਵੀ ਸਰਕਾਰ ਦੇ ਵੱਲੋਂ ਰਾਸ਼ੀ ਮਿਲਦੀ ਆ ਉਹ ਅਸੀਂ ਪੂਰੀ ਸਹਿਤਾ ਪਰਿਵਾਰ ਦੀ ਕਰਾਵਾਂਗੇ ਕਿਉਂਕਿ ਅਸੀਂ ਇਹ ਨਹੀਂ ਕਹਿੰਦੇ ਕਿ ਗਗਨਦੀਪ ਸਿੰਘ ਲੱਖਾਂ ਕਰੋੜਾਂ ਵਿੱਚ ਕਿਉਂਕਿ ਪੈਸੇ ਨਾਲ ਕੁਝ ਨਹੀਂ ਹੁੰਦਾ ਪੈਸਾ ਤਾਂ ਹੱਥਾਂ ਦੀ ਮਹਿਲ ਆ ਪੈਸਾ ਤੇ ਕਿਤੋਂ ਵੀ ਆ ਸਕਦਾ ਵਾ ਪਰ ਸਾਨੂੰ ਬੜਾ ਦੁੱਖ ਹੋਇਆ ਕਿ ਜਦੋਂ ਗਗਨਦੀਪ ਸਿੰਘ ਹਾਰਟ ਅਟੈਕ ਨਾਲ ਉੱਥੇ ਸ਼ਹੀਦ ਹੋ ਗਏ ਆ ਕਿਉਂਕਿ ਪਿੰਡ ਵੀ ਬੜਾ ਆਪਣੇ ਇਸਾ ਦੀ ਪੱਟੀ ਹਲਕੇ ਵਿੱਚ ਕਿਉਂਕਿ ਪਿੰਡ 'ਚ ਵੀ ਉਹਨਾਂ ਦਾ ਬੜਾ ਵਧੀਆ ਸੀ ਕਿਉਂਕਿ ਜਦੋਂ ਆਉਂਦੇ ਸੀ ਸਾਰੇ ਨਾਲ ਹੱਸਦੇ ਸੀ ਖੇਡਦੇ ਸੀ ਬੜੇ ਨੇਕ ਇਨਸਾਨ ਸਨ ਕਿਉਂਕਿ ਕਦੀ ਕਿਸੇ ਨਾਲ ਉਹਨਾਂ ਵਾਇਰ ਵਿਰੋਧਨ ਦੀ ਸੇ ਰੱਖਿਆ ਕਿ ਇਹੋ ਜਿਹੇ ਪਿੰਡ ਵਿੱਚੋਂ ਕੋਈ ਜੋਧੇ ਜਿਸ ਤਰ੍ਹਾਂ ਜਿਹੜੇ ਆਰਮੀ ਸਰਵਿਸ ਕਰਦੇ ਚਲੇ ਜਾਂਦੇ ਆ ਤੇ ਪਿੰਡ ਨੂੰ ਬੜਾ ਵੱਡਾ ਘਾਟਾ ਪੈਂਦਾ ਵਾ ਸਾਡੇ ਸਰਪੰਚ ਇੱਥੇ ਜਸਕਰਨ ਸਿੰਘ ਹੁਣੀ ਆ ਉਹਨਾਂ ਦਾ ਬੜਾ ਪ੍ਰੇਮ ਸੀ ਗੁਰਦੇਵ ਸਿੰਘਾ ਆਗੂ ਸਾਹਿਬ ਉਹਨਾਂ ਦਾ ਬੜਾ ਪ੍ਰੇਮ ਸੀ ਪਰਿਵਾਰ ਦੇ ਨਾਲ ਤੇ ਅੱਜ ਜਦੋਂ ਉਹਨਾਂ ਨੇ ਸੁਣਿਆ ਜਦੋਂ ਸਾਨੂੰ ਉਹਨਾਂ ਨੇ ਦੱਸਿਆ ਕਿ ਗਗਨਦੀਪ ਸਿੰਘ ਇਸ ਤਰ੍ਹਾਂ ਹਾਰਟ ਐਟੈਕ ਨਾਲ ਸ਼ਹੀਦ ਹੋ ਗਿਆ ਤੇ ਜਨ ਕੇ ਪਰਿਵਾਰ ਦੇ ਨਾਲ ਅੱਜ ਅਸੀਂ ਪਰਿਵਾਰ ਦੇ ਨਾਲ ਖੜੇ ਆਂ ਜਿੱਥੇ ਵੀ ਸਾਡੀ ਲੋੜ ਪਊਗੀ ਅਸੀਂ ਸਰਕਾਰ ਦੇ ਤੌਰ ਤੇ ਪਰਿਵਾਰ ਦੀ ਪੂਰੀ ਮਦਦ ਕਰਾਂਗੇ ਜੋ ਵੀ ਵਿੱਤੀ ਰਾਸ਼ੀ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਦਿੱਤੀ ਜਾਏਗੀ ਉਹ ਪਰਿਵਾਰ ਨੂੰ ਦਿਵਾਵਾਂਗੇ ਪਰ ਸਾਨੂੰ ਬੜਾ ਦੁੱਖ ਹੋਇਆ ਕਿ ਗਗਨਦੀਪ ਸਿੰਘ ਜਿਹੜੇ ਗਏ ਆ ਕਿਉਂਕਿ ਇਹ ਅਕਾਲ ਪੁਰਖ ਦਾ ਭਾਣਾ ਵਾ ਇਹ ਆਪਾਂ ਇਹ ਇਹ ਆਪਾਂ ਨੂੰ ਮੰਨਣਾ ਪੈਂਦਾ ਵਾ ਕਿਉਂਕਿ ਇਹਦੇ ਵਿੱਚ ਕੁਝ ਕਰ ਨਹੀਂ ਸਕਦੇ ਕਿਉਂਕਿ ਪ੍ਰਮਾਤਮਾ ਨੇ ਪਹਿਲਾਂ ਹੀ ਲਿਖਿਆ ਹੁੰਦਾ ਕਿ ਜਦੋਂ ਆਪਾਂ ਆਉਣੇ ਆ ਮਰਨ ਲਿਖਾਏ ਮੰਡਲ 'ਮੇ ਆਏ ਜਦੋਂ ਇਨਸਾਨ ਇੱਥੇ ਆਉਂਦਾ ਵਾ ਮਰਨਾ ਪਹਿਲਾਂ ਲਿਖਾ ਕੇ ਆਉਂਦਾ ਵਾ ਤੇ ਅਸੀਂ ਇੱਥੇ ਸਾਰੇ ਪਹੁੰਚੇ ਆ ਸਾਡੇ ਫੌਜ ਦੇ ਜਵਾਨ ਸਾਡੇ ਉੱਥੇ 67 ਇੰਜੀਨੀਅਰ ਚ ਨੈਪ ਸੁਭੇਦਰ ਸਭ ਪਹੁੰਚੇ ਆ ਉਹਨਾਂ ਦੇ ਨਾਲ ਉਹਨਾਂ ਦੇ ਨਾਇਕ ਹੌਲਦਾਰ ਸਾਰੇ ਪਹੁੰਚੇ ਆ ਅਹੀਂ ਉਹਨਾਂ ਦਾ ਧੰਨਵਾਦ ਕਰਦੇ ਆਂ ਕਿ ਜਿਨ੍ਹਾਂ ਨੇ ਇੱਥੇ ਆਣ ਕੇ ਉਹਨਾਂ ਦੇ ਆਖਰੀ ਜਿਹੜੇ ਸੰਸਕਾਰ ਦੇ ਟਾਈਮ ਤੇ ਉਹਨਾਂ ਦੀ ਹਾਜ਼ਰੀ ਲਵਾਈ ਆ ਤੇ ਅਸੀਂ ਸਰਕਾਰ ਵੱਲੋਂ ਔਰ ਕੈਪਟਨ ਮੰਤਰੀ ਸਰਦਾਰ ਲਾਲਜੀ ਸਿੰਪਲ ਵੱਲੋਂ ਪੂਰਾ ਭਰੋਸਾ ਦਿਵਾਉਣੀ ਆ ਕਿ ਜੋ ਵੀ ਸਰਕਾਰ ਵੱਲੋਂ ਵਿੱਤੀ ਸਹਾਇਤਾ ਦਿੱਤੀ ਜਾਊਗੀ ਅਸੀਂ ਉਹਨਾਂ ਨੂੰ ਪੂਰੀ ਦਿਵਾਵਾਂਗੇ ਅਸੀਂ ਗਗਨਦੀਪ ਸਿੰਘ ਨੂੰ ਨਹੀਂ ਲਿਆ ਸਕਦੇ ਪਰ ਪੂਰਾ ਪਰਿਵਾਰ ਦੀ ਹੈਲਪ ਕਰਾਂਗੇ